ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਡੋਨਾਲਡ ਟਰੰਪ: ਇਜ਼ਰਾਈਲ ਨੂੰ ਤਬਾਹ ਕਰੋ, ਅਮਰੀਕਾ ਵਿੱਚ ਗੋਲਾਬਾਰੀ ਕਰਨ ਵਾਲੇ ਵਿਅਕਤੀ ਨੇ ਆਪਣੀ ਬੰਦੂਕ 'ਤੇ ਭਾਰਤ ਲਈ ਕੀ ਲਿਖਿਆ? ਬੁੱਧਵਾਰ ਨੂੰ ਅਮਰੀਕਾ ਦੇ ਮਿਨੀਆਪੋਲਿਸ ਵਿੱਚ ਇੱਕ ਚਰਚ ਵਿੱਚ ਹੋਈ ਗੋਲਾਬਾਰੀ ਨੇ ਪੂਰੇ ਅਮਰੀਕਾ ਨੂੰ ਹਿਲਾ ਕੇ ਰੱਖ ਦਿੱਤਾ ਹੈ। 23 ਸਾਲਾ ਰੋਬਿਨ ਵੈਸਟਮੈਨ ਨੇ ਇੱਕ ਸਕੂਲ ਵਿੱਚ ਬੱਚਿਆਂ 'ਤੇ ਗੋਲੀ ਚਲਾ ਦਿੱਤੀ, ਜਿਸ ਨਾਲ ਦੋ ਮਾਸੂਮ ਬੱਚੇ ਮਾਰੇ ਗਏ। ਹਮਲਾਵਰ ਦੇ ਹਥਿਆਰਾਂ 'ਤੇ ਕਿੱਲ ਡੋਨਾਲਡ ਟਰੰਪ ਨੇ ਨਿਊਕ ਇੰਡੀਆ ਵਰਗੇ ਖ਼ਤਰਨਾਕ ਨਾਅਰੇ ਲਿਖੇ ਹੋਏ ਸਨ। ਇਹ ਸਾਰੀਆਂ ਗੱਲਾਂ ਉਸ ਦੇ ਯੂਟਿਊਬ ਵੀਡੀਓ ਵਿੱਚ ਸਾਹਮਣੇ ਆਈਆਂ, ਜਿਸ ਨੂੰ ਹੁਣ ਹਟਾ ਦਿੱਤਾ ਗਿਆ। ਹਮਲਾਵਰਾਂ ਨੇ ਬਾਅਦ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਲਈ। ਹਮਲਾਵਰ ਕੌਣ ਸੀ? ਹਮਲਾਵਰ ਰੋਬਿਨ ਵੈਸਟਮੈਨ ਦੇ ਇਸ ਹਮਲੇ ਵਿੱਚ ਰਾਈਫਲ, ਸ਼ਾਟਗਨ ਅਤੇ ਪਿਸਤੌਲ ਦੀ ਵਰਤੋਂ ਕੀਤੀ ਸੀ। ਉਸ ਨੇ ਮਿਨੀਆਪੋਲਿਸ ਦੇ ਐਨਾਨਸੀਏਸ਼ਨ ਕੈਥੋਲਿਕ ਸਕੂਲ ਵਿੱਚ ਚੱਲ ਰਹੇ ਚਰਚ ਪ੍ਰੋਗਰਾਮ 'ਤੇ ਦਰਜਨਾਂ ਗੋਲੀਆਂ ਚਲਾਈਆਂ। ਹਮਲੇ ਤੋਂ ਬਾਅਦ ਉਹ ਸਕੂਲ ਦੀ ਪਾਰਕਿੰਗ ਵਿੱਚ ਮ੍ਰਿਤਕ ਪਿਆ ਗਿਆ, ਜਿਸ ਨੂੰ ਪੁਲਿਸ ਨੇ ਖ਼ੁਦਕੁਸ਼ੀ ਮੰਨਿਆ। ਵੈਸਟਮੈਨ ਨੇ 2020 ਵਿੱਚ ਆਪਣਾ ਨਾਮ ਰੌਬਰਟ ਤੋਂ ਬਦਲ ਕੇ ਰੋਬਿਨ ਰੱਖ ਲਿਆ, ਕਿਉਂਕਿ ਉਹ ਆਪਣੇ ਆਪ ਨੂੰ ਇੱਕ ਔਰਤ ਸਮਝਦਾ ਸੀ। ਹਥਿਆਰਾਂ ਤੇ ਯੂਟਿਊਬ ਵੀਡੀਓ 'ਤੇ ਲਿਖੇ ਨਾਅਰਿਆਂ ਵਿੱਚ ਕੀ ਕੀ ਸੀ? ਵੈਸਟਮੈਨ ਨੇ ਹੁਣ ਡਿਲੀਟ ਕੀਤੀ ਗਈ ਯੂਟਿਊਬ ਚੈਨਲ ਰੋਬਿਨ ਡਬਲਯੂ 'ਤੇ ਦੋ ਵੀਡੀਓ ਸਾਹਮਣੇ ਆਏ। ਪਹਿਲਾ 10 ਮਿੰਟ ਦਾ ਵੀਡੀਓ ਮੋਬਾਈਲ 'ਤੇ ਸ਼ੂਟ ਕੀਤਾ ਗਿਆ ਸੀ। ਇਸ ਵਿੱਚ ਹਥਿਆਰ, ਗੋਲੀਆਂ ਅਤੇ ਰਸਾਲਿਆਂ ਦਾ ਭੰਡਾਰ ਦਿਖਾਇਆ ਸੀ। ਰਸਾਲਿਆਂ 'ਤੇ ਡੋਨਾਲਡ ਟਰੰਪ ਨੂੰ ਮਾਰੋ, ਇਜ਼ਰਾਈਲ ਨੂੰ ਡਿੱਗਣਾ ਚਾਹੀਦਾ ਹੈ, ਇਜ਼ਰਾਈਲ ਨੂੰ ਸਾੜੋ, ਨਿਊਕ ਇੰਡੀਆ, ਤੁਹਾਡਾ ਰੱਬ ਕਿੱਥੇ ਹੈ, ਬੱਚਿਆਂ ਲਈ ਵਰਗੇ ਨਾਅਰੇ ਲਿਖੇ ਗਏ ਸਨ। ਧੰਨਵਾਦ।